ਦੇਖੋ, ਮੈਂ ਤਾਂ ਇੱਕੋ ਹੀ ਗੱਲ ਕਹਿਣੀ ਹੈ, ਕੋਰ ਕਮੇਟੀ ਦਾ ਯੂਨੈਨਿਮਸ ਡਿਸੀਜਨ ਹੈ, ਪੰਜਾਬ ਪੁਲਿਸ ਦੀ ਇਨਕੁਆਇਰੀ ਮੁੱਢੋਂ ਰੱਦ ਕੀਤੀ ਜਾਂਦੀ ਹੈ। ਮੁਲਜ਼ਮ ਨੂੰ ਮੁਦਈ ਦਾ ਰੋਲ ਨਿਭਾਉਣ ਦਾ ਕੋਈ ਕਾਨੂੰਨ ਇਜਾਜ਼ਤ ਨਹੀਂ ਦਿੰਦਾ। ਸਰਕਾਰ ਨੇ ਫੈਸਿਲਿਟੇਟ ਕੀਤਾ, ਪੰਜਾਬ ਦੀ ਸਰਕਾਰ ਨੇ under the directions of Kejriwal facilitate ਕੀਤਾ ਉਸ ਮੁਲਜ਼ਮ ਨੂੰ ਉੱਥੇ ਤੱਕ ਪਹੁੰਚਾਉਣ ਲਈ। ਗਿਣੀ ਮਿਥੀ ਸਾਜ਼ਿਸ਼ ਹੈ। ਫੇਰ ਸ਼ਰਮ ਆਉਂਦੀ ਹੈ, ਇੱਕ ਆਪਣੇ ਆਪ ਨੂੰ ਰਾਜਨੀਤਿਕ ਕਹਾਉਂਦੇ ਆ ਕਿ ਆਹ ਰਾਜਨੀਤੀ ਆ ਗਈ। ਪੁਲਿਸ ਕਮਿਸ਼ਨਰ ਜਿਹੜਾ 15 ਸਾਲ ਬਾਦਲ ਸਾਹਿਬ ਦੀ ਸਰਕਾਰ 'ਚ ਆਨੰਦ ਮਾਣ ਕੇ ਗਿਆ, ਉਹ 100 ਗਜ਼ ਤੇ ਖੜਾ ਪ੍ਰੈਸ ਨੂੰ ਐਡਰੈਸ ਕਰ ਰਿਹਾ, ਉਹਨੇ ਇੰਨੀ ਕਰਟਸੀ ਨਹੀਂ ਦਿਖਾਈ ਕਿ ਫਾਰਮਰ ਡਿਪਟੀ ਚੀਫ ਮਿਨਿਸਟਰ ਤੇ ਦਰਬਾਰ ਸਾਹਿਬ ਦੇ ਗੋਲੀ ਲੱਗੀ ਹੈ ਕਿ ਮੈਂ ਉੱਥੇ ਜਾ ਕੇ ਪਰਸਨਲੀ ਮਿਲਣਾ। ਡੀਜੀਪੀ ਨੇ ਕਾਲ ਅਪੌਨ ਨਹੀਂ ਕੀਤਾ। ਤੇ ਇਹਦੇ 'ਚ ਕੀ ਇਹਦਾ ਇਨਫਰੈਂਸ ਕੀ ਹੈ? ਸਰਕਾਰ, ਗਵਰਨਮੈਂਟ ਸਪਾਂਸਰਡ ਅਟੈਕ ਨੂੰ ਤੁਸੀਂ ਉਹਨਾਂ ਨੇ ਨਹੀਂ ਕੀਤਾ। ਦੂਸਰੀ ਗੱਲ ਮੈਂ ਜਿਹੜੀ ਕਹਿਣੀ ਚਾਹੁੰਦਾ ਹੈਗਾ ਕਿ ਇਹ ਜਿਹੜੇ ਲੋਕ ਅੱਜ ਇਸ ਵਾਇਲੈਂਸ ਨੂੰ ਸਪੋਰਟ ਕਰ ਰਹੇ, ਉਹ ਅੱਗ ਨਾਲ ਖੇਡ ਰਹੇ ਨੇ। ਗੁਰਸਿੱਖ ਨਹੀਂ ਕਹਾ ਸਕਦੇ, ਸਿੱਖ ਨਹੀਂ ਕਹਾ ਸਕਦੇ। ਜਿਹੜੀ ਗੋਲੀ ਗੁਰੂ ਰਾਮਦਾਸ ਦੇ ਸਥਾਨ ਤੇ ਵੱਜਦੀ ਹੈ, ਜੇ 1984 ਦੀਆਂ ਗੋਲੀਆਂ ਅਕਾਲ ਤਖਤ ਵਾਲੀ ਨਾਲ ਵਾਲੀ ਬਿਲਡਿੰਗ ਤੇ ਜ਼ਿੰਦਾ ਰੱਖੀਆਂ ਜਾ ਸਕਦੀਆਂ ਨੇ, ਇਹ ਵੀ ਜ਼ਿੰਦਾ ਰਹੂਗੀ। ਤੇ ਜਿਹੜਾ ਵੀ ਬੰਦਾ ਕੋਈ ਗੇਟ 'ਚ ਵੜੂਗਾ, ਉਹ ਦੇਖੂਗਾ ਕਿ ਕਿਸ ਦੁਸ਼ਟ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੋਂ ਪੈਗਾਮ ਸ਼ਾਂਤੀ ਦਾ, ਭਾਈਚਾਰੇ ਦਾ, ਆਪਸੀ ਮੇਲ ਦਾ ਮਿਲਦਾ, ਉੱਥੇ ਹਮਲਾ ਕੀਤਾ। ਬਾਕੀ ਡਿਟੇਲ 'ਚ ਮਜੀਠੀਆ ਸਾਹਿਬ ਕਰਨਗੇ।